ਰਾਗ ਗਉੜੀ ਪੂਰਬੀ ਬਾਵਨ ਅਖਰੀ ਕਬੀਰ ਜੀਓ ਕੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਗੁਰ ਪ੍ਰਸਾਦ। ਬਾਵਨ ਅਛਰ ਲੋਕ ਤ੍ਰੈ ਸਭ ਕਿਛ ਇਨਹੀ ਮਾਹੇ। ਇਹ ਅੱਖਰ ਖਿਰ ਜਾਹੇਂਗੇ ਉਹ ਅਖਰ ਇਨ ਮਹਿ ਨਾਹੇ।
ਬਾਵਨ ਅਛਰ ਲੋਕ ਤ੍ਰੈ ਸਭ ਕੁਝ ਇਨਹੀ ਮਾਹਿ, ਇਹ ਅੱਖਰ ਖਰ ਜਾਏਂਗੇ, ਉਹ ਅਖਰ ਤਿੰਨ
ਇਨਮਨ
ਇਨ ਮਹਿ ਨਾਹੇ।
ਤਿੰਨ ਰੂਪ ਬਦਲਤੇ, ਇੱਕੋ ਹੀ ਪੰਕਤੀ ਤਿੰਨ ਰੂਪ ਦੇ ਦਿੱਤੇ ਅੱਖਰ ਦੇ। ਪਹਿਲਾ ਰੂਪ ਅਛਰ ਹੈ, ਅਕਸ਼ਰ ਛੱਡਤਾ, ਸੰਸਕ੍ਰਿਤ ਵਿੱਚ ਅਕਸ਼ਰ ਸੀ, ਇਹਨੂੰ ਅਕਸ਼ਰ ਕੀ ਅਕਸ਼ਰ, ਜੋ ਘਟਦਾ ਨਹੀਂ, ਜਿਹੜਾ ਘਟੇ ਨਾ ਨਾ ਉਹ ਅਕਸ਼ਰ ਹੈ, ਜੋ ਕਸ਼ਰ ਨਹੀਂ ਹੁੰਦਾ।
ਕੁਛ ਨਹੀਂ ਹੁੰਦਾ।
ਜੇ ਜਰਾ ਰੋਗ ਨਹੀਂ, ਜਿਹ ਚ ਜਰਾ ਰੋਗ ਨਹੀਂ ਹੈ, ਅਕਸ਼ਰ ਹੈ। ਇਸੇ ਕਰਕੇ ਅਕਸ਼ਰ ਧਾਮ ਹੈ ਔਰ ਅਕਸ਼ਰ ਧਾਮ ਹੈ, ਅਕਸ਼ਰ ਨਹੀਂ ਲਫ਼ਜ਼, ਅਕਸ਼ਰ ਹੈ, ਕਸ਼ਰ, ਅਕਸ਼ਰ। ਕਸ਼ਰ ਹੁੰਦਾ ਥੋੜਾ ਥੋੜਾ ਕਰਕੇ ਘਟ ਜਾਣਾ, ਪੁਰਾਣਾ ਹੋ ਜਾਣਾ। ਅਕਸ਼ਰ ਹੈ ਜੋ ਪੁਰਾਣਾ ਨਹੀਂ ਹੁੰਦਾ। ਜੋ ਅੱਖਰਾਂ 'ਚ ਗਿਆਨ ਆ ਜਾਊਗਾ ਓਨਾ ਹੀ ਰਹਿੰਦਾ, ਘਟਦਾ ਨਹੀਂ ਹੁੰਦਾ। ਜੋ ਜ਼ਬਾਨੀ ਆਦਾ ਘਟ ਜਾਂਦਾ, ਜੋ ਜ਼ਬਾਨੀ ਆਦਾ ਉਹ ਘਟ ਜਾਂਦਾ, ਜੋ ਲਿਖਤ ਵਿੱਚ ਆ ਗਿਆ ਓਨਾ ਹੀ ਰਹਿੰਦਾ, ਘਟਦਾ ਨਹੀਂ। ਇਸ ਕਰਕੇ ਇਹਨਾਂ ਨੂੰ ਅਕਸ਼ਰ ਕਿਹਾ ਹੋਇਆ। ਹੁਣ ਉਹਦੇ ਬਾਅਦ ਭਾਸ਼ਾ ਬਦਲੀ, ਅਛਰ ਆ ਗਿਆ, ਛੱਛੇ ਨਾਲ, ਆੜਾ ਛੱਛਾ ਰਾੜਾ ਅਛਰ। ਕਬੀਰ ਅਛਰ ਲਫ਼ਜ਼ ਵਰਤਦਾ, ਅਕਸ਼ਰ ਨਹੀਂ ਵਰਤਦਾ। ਕੋ ਸੰਸਕ੍ਰਿਤ ਤੋਂ ਬਾਅਦ ਜਿਹੜਾ ਉਹਨੇ ਪੜ੍ਹਿਆ ਗ੍ਰੰਥ, ਉੱਥੇ ਅਛਰੇ ਹੈ, ਉੱਥੇ ਅਕਸ਼ਰ ਨਹੀਂ ਹੈ, ਸੰਸਕ੍ਰਿਤ ਨਹੀਂ ਹੈ, ਦੂਜੀ ਭਾਸ਼ਾ ਉੱਥੇ। ਉਹ ਕਹਿੰਦਾ ਬਾਵਨ ਅਛਰ ਮੇਰੇ ਕੋਲ ਬਵੰਜਾ ਅਛਰ ਨੇ, ਅੱਖਰ ਜਿਹਨੂੰ ਆਪਾਂ ਕਹਿੰਦੇ ਹਾਂ, ਹਿੰਦੀ ਦੇ ਬਵੰਜਾ ਹੀ ਅੱਖਰ ਨੇ। ਬਾਵਨ ਅਛਰ ਲੋਕ ਤ੍ਰੈ, ਤਿੰਨ ਲੋਕ ਨੇ, ਤਿੰਨ ਲੋਕ ਦਾ ਮੈਂ ਗਿਆਨ ਦੇਣਾ, ਬਵੰਜਾ ਅੱਖਰਾਂ 'ਚ ਬੰਦ ਕਰਨਾ। ਬਵੰਜਾ ਅੱਖਰਾਂ 'ਚ ਤਿੰਨ ਲੋਕ ਦੀ ਗੱਲ ਕਰਨੀ ਹੈ। ਬਾਵਨ ਅਛਰ ਲੋਕ ਤ੍ਰੈ, ਸਭ ਕੁਛ, ਸਾਰਾ ਕੁਛ ਇਹਨਾਂ ਡੱਬਿਆਂ 'ਚ ਬੰਦ ਕਰ ਦੇਣਾ, ਇਹਦੇ ਡੱਬੇ ਬਣਾ ਕੇ ਸਭ ਕੁਛ ਇਹਦੇ ਬੰਦ ਕਰ ਦੇਣਾ, ਦੇ ਦੇਣਾ।
ਸਭ ਕਿਛ ਇਨਹੀ ਮਾਹੀ।
ਪੁੜੀਆਂ ਬਣਾ ਕੇ, ਡੱਬੇ ਬਣਾ ਕੇ ਪੈਕ ਕਰਕੇ ਦੇ ਦੇਣਾ, ਪੇਟੀਆਂ ਭਰ ਕੇ।
ਇਹ ਅੱਖਰ ਫਿਰ ਜਾਹੇਂਗੇ ਉਹ ਅਖਰ ਇਨ ਮਹਿ ਨਾਹੀ।
ਤੇ ਇਹ ਅੱਖਰ, ਹੁਣ ਅੱਖਰ ਪੰਜਾਬੀ ਵਾਲਾ ਵਰਤਾ, ਕਬੀਰ ਵੇਲੇ ਅੱਖਰ ਕਹਿਣ ਲੱਗ ਗਏ ਸੀ, ਉਦੋਂ ਪਹਿਲਾਂ ਅਛਰ ਕਹਿੰਦੇ ਸੀ, ਉਦੋਂ ਪਹਿਲਾਂ ਅਕਸ਼ਰ ਕਹਿੰਦੇ ਸੀ, ਭਾਸ਼ਾ ਬਦਲੀ ਗਈ। ਇਹ ਅੱਖਰ ਖਿਰ ਜਾਏਂਗੇ, ਹੁਣ ਅੱਖਰ ਕਹਿਣ ਤੇ ਕਬੀਰ ਨੂੰ ਇਹ ਸ਼ੰਕਾ ਹੋ ਗਈ। ਕਬੀਰ ਇਹ ਕਹਿਣਾ ਚਾਹੁੰਦਾ ਹੈ, ਅਲਰਟ ਕਰਨਾ ਚਾਹੁੰਦਾ ਹੈ ਕਿ ਅੱਖਰ ਜਿਹੜਾ ਲਫ਼ਜ਼ ਹੈ ਆਲਰੇਡੀ ਸੀ, ਅੱਖਰ ਜੋ ਖਰਦਾ ਨਹੀਂ, ਅਕਸ਼ਰ ਦਾ ਅੱਖਰ ਲਫ਼ਜ਼ ਬਣਦਾ ਅਸਲ 'ਚ। ਜਦ ਅਸੀਂ ਇਹਦੇ ਨੂੰ ਅੱਖਰ ਕਰ ਲਿਆ, ਅਖਾਰਾ ਅੱਖਰ ਇੱਕੋ ਹੀ ਸੈਂਸ ਵਿੱਚ ਹੁੰਦੇ ਨੇ, ਅਰਥ ਦੋ ਨੇ। ਜਿਵੇਂ ਅਕਸ਼ਰ ਦੇ ਅਰਥ ਦੋ ਨੇ, ਇੱਕ ਤਾਂ ਇਹ ਅੱਖਰਾਂ ਨੂੰ ਅਸੀਂ ਅਕਸ਼ਰ ਕਹਿੰਦੇ ਹਾਂ, ਇਹ ਕੋਈ ਇਹਦਾ ਅਰਥ ਹੈ ਅੱਖਰ, ਅਕਸ਼ਰ ਦਾ ਅਰਥ ਹੈ ਜੋ ਖਰਦਾ ਨਹੀਂ। ਐਵੇਂ ਅੱਖਰ ਜਦ ਵਰਤਾਂਗੇ, ਅੱਖਰ ਜਦ ਵਰਤਾਂਗੇ, ਜਦ ਇਹ ਲਿਖਤਾ ਜਾਂ ਅੱਖਰ ਵਰਤਾਂਗੇ ਤਾਂ ਉਹ ਇਹ ਹੈ ਵੀ ਉਹ ਖਰਦਾ ਨਹੀਂ, ਘਟਦਾ ਨਹੀਂ। ਇਹ ਅੱਖਰ ਖਰ ਜਾਣਗੇ, ਇਹ ਅੱਖਰ ਤਾਂ ਖਿਰ ਜਾਣਗੇ, ਪੁਰਾਣੇ ਹੋ ਜਾਣਗੇ, ਪਰ ਜਿਹੜਾ ਅੱਖਰ ਗਿਆਨ ਹੈ ਇਹਦੇ ਵਿੱਚ, ਜੋ ਸੱਚ ਹੈ ਇਹਦੇ ਵਿੱਚ ਪਾਇਆ, ਜੋ ਚੇਤਨ ਜਿਹਦੀ ਮੈਂ ਗੱਲ ਕਰਦਾ, ਚੇਤਨ ਦੀ ਜਿਹਦਾ ਗਿਆਨ ਕਰਾਉਣਾ ਨਾ, ਉਹ ਨਹੀਂ ਇਹਨਾਂ 'ਚ ਹੈ ਅੱਖਰਾਂ 'ਚ। ਇਹ ਨਾ ਕਿਤੇ ਮੰਨ, ਕਿਉਂਕਿ ਇਹ ਗੱਲ ਕਿਉਂ ਕਹੀ? ਕਿਉਂਕਿ ਜਿਹੜਾ ਓਮ ਲਿਖਿਆ ਹੋਇਆ ਉਹਨੂੰ ਓਮ ਮੰਨਣ ਲੱਗੇ ਸੀ, ਜੋ ਰਾਮ ਲਿਖਿਆ ਹੋਇਆ ਉਹਦੀ ਪੂਜਾ ਹੋਣ ਲੱਗੀ ਸੀ। ਉਹ ਕਹਿੰਦਾ ਨਾ ਅੱਖਰਾਂ ਦੀ ਪੂਜਾ ਨਹੀਂ ਕਰਨੀ। ਰਾਮ ਦੇ ਲਿਖਤ ਦੀ ਪੂਜਾ ਹੋਣ ਲੱਗੀ ਸੀ, ਓਮ ਨੂੰ ਲਿਖ ਕੇ ਉਹਦੀ ਪੂਜਾ ਹੋਣ ਲੱਗੀ ਸੀ।
ਉਹ ਤਾਂ ਲਿਖ ਕੇ ਮਿਟੇਗਾ ਫਿਰ।
ਉਹਦਾ ਮਤਲਬ ਹੈ ਜਿਹੜਾ ਓੰਕਾਰ ਹੈ, ਓਮ ਹੈ, ਉਹਦੀ ਪੂਜਾ ਨਹੀਂ ਕਰਨੀ, ਅੱਖਰ ਦੀ ਪੂਜਾ ਨਹੀਂ ਕਰਨੀ। ਉਹ ਨਹੀਂ ਇਹਦੇ ਵਿੱਚ ਅੱਖਰਾਂ 'ਚ ਹੁੰਦਾ। ਇਹ ਉਹਦੀ ਗੱਲ ਹੈ, ਇਹ ਉਹਦਾ ਸੰਕੇਤਕ ਅਸੀਂ ਦੱਸਿਆ ਹੋਇਆ।
ਉਹ ਅਖਰ ਓਏ ਅਖਰ ਇਨ ਮਹਿ ਨਾਹਿ।
ਉਹ ਅਸਲੀ ਜਿਹਦੀ ਗੱਲ ਹੈ ਉਹ ਨਹੀਂ ਹੈ ਇਹਦੇ ਵਿੱਚ, ਇਹ ਅੱਖਰ ਨੇ। ਅਖਾਰਾ ਅੱਖਰ 'ਚ ਫਰਕ ਹੈ, ਉਹ ਅਖਾਰਾ ਹੈ ਅੱਖਰ। ਹੁਣ ਅੱਖਰ ਨੂੰ ਅਖਾਰਾ, ਅਖਾਰ ਨੂੰ ਅੱਖਰ ਮੰਨ ਲਿਆ, ਰਲਾਤੀ ਗੱਲ। ਜੋ ਅਖਾਰਾ ਹੈ ਉਹਨੂੰ ਅੱਖਰ ਮੰਨ ਲਿਆ। ਅੱਜ ਵੀ ਉਹੀ ਗੱਲ, ਅਖਰ ਨੂੰ ਅੱਖਰ ਮੰਨਣ ਦੀ ਉਹ ਗਲਤੀ ਕੀਤੀ ਹੋਈ ਹੈ ਜਿਹੜਾ ਗੁਰੂ ਬਣਾਇਆ। ਜਿਹੜੀ ਸਾਵਧਾਨੀ ਕਿਹਾ ਸੀ ਵਰਤਣ ਨੂੰ, ਟ੍ਰੈਸਪਾਸ ਕਰਕੇ ਉਹਨੂੰ। ਉਹ ਕਿਹਾ ਸੀ ਜਿਹਦੀ ਮੈਂ ਗੱਲ ਕਰ ਰਿਹਾ ਨਾ, ਨਿਰਾਕਾਰ ਦੀ, ਉਹ ਨਹੀਂ ਹੈਗਾ ਅੱਖਰਾਂ 'ਚ ਹੁੰਦਾ, ਉਹ ਬਾਹਰ ਹੁੰਦਾ। ਉਹਦਾ ਭੁੱਖ ਲੱਗਦੀ ਹੈ, ਪਿਆਸ ਲੱਗਦੀ ਹੈ, ਉਹ ਸੋਚਦਾ, ਸਮਝਦਾ। ਉਹ ਚੇਤਨਾ ਇੱਥੇ, ਇਹਦੇ ਚੇਤਨਾ ਕਿੱਥੇ? ਲੇਕਿਨ ਚੇਤਨਾ ਹੀ ਕਹਿਣ ਲੱਗ ਗਏ ਜਿਹੜੇ ਸੀ ਨਾ ਦਸ ਨੰਬਰ ਹੀ, ਦਸ ਨੰਬਰ ਤਾਂ ਥੋੜੇ ਨੇ ਉਹਨਾਂ ਵਾਸਤੇ। ਦਸ ਨੰਬਰ ਤਾਂ ਵਿਚਾਰੇ ਪੁਲਿਸ ਦੀ ਗ੍ਰਿਫਤ 'ਚ ਆ ਜਾਂਦੇ ਨੇ, ਠੀਕ ਵੀ ਹੋ ਜਾਂਦੇ ਨੇ, ਪੁਲਿਸ ਕਰ ਦਿੰਦੀ ਹੈ ਠੀਕ ਹੈ, ਠੀਕ ਹੋਣ ਵਾਲੀ ਨਹੀਂ। ਇਹ ਰੱਬ ਤੋਂ ਠੀਕ ਨਹੀਂ ਹੁੰਦੇ। ਇਹਦਾ ਪਰਮੇਸ਼ਰ ਤੇ ਉਹਦੇ ਨਾਲ ਮੋਰਚਾ ਲਾਈ ਖੜੇ ਨੇ ਪਰਮੇਸ਼ਰ ਨਾਲ ਲੋਕ।
ਇਹਦਾ ਇਹਨਾਂ ਦਾ ਤਾਂ ਨੰਬਰ ਬਸ ਉਹੀ ਜਾਣਦਾ ਕੀ ਨੰਬਰ ਹੈ ਇਹਨਾਂ ਦਾ। ਜੋ ਸ਼ੈਤਾਨ ਬੁਝਾਇਆ
ਸੇ ਕਿਤ ਫੇਰੈ ਚਿੱਤ,
ਉਹ ਕਦੋਂ ਫੇਰਦੇ ਨੇ, ਕਦੋਂ ਮੰਨਦੇ ਨੇ ਗੱਲ ਨੂੰ? ਨਹੀਂ ਮੰਨਿਆ, ਚਿੱਤ ਫੇਰਿਆ ਕਬੀਰ ਦੀ ਬਾਣੀ ਨੂੰ ਤਾਂ ਨਹੀਂ ਮੰਨੇ ਉਹ, ਅੱਜ ਵੀ ਨਹੀਂ ਮੰਨਦੇ। ਸ਼ੈਤਾਨ ਨੇ ਉਹ ਗੋਲਕ ਵਿੱਚ ਹੈ ਸ਼ੈਤਾਨ, ਸ਼ੈਤਾਨ ਗੋਲਕ ਦੇ ਵਿੱਚ ਹੁੰਦਾ, ਸ਼ੈਤਾਨ ਗੋਲਕ ਦਾ ਮਾਲਕ ਹੈ। ਸ਼ੈਤਾਨ ਮਾਇਆ 'ਚ ਹੁੰਦਾ ਹੈ। ਜਿੱਥੇ ਮਾਇਆ ਪ੍ਰਧਾਨ ਹੈ ਸ਼ੈਤਾਨ ਪ੍ਰਧਾਨ ਹੈ, ਜਿੱਥੇ ਨਾਮ ਪ੍ਰਧਾਨ ਹੈ ਉੱਥੇ ਇਨਸਾਨ ਪ੍ਰਧਾਨ ਹੈ। ਜਿੱਥੇ ਨਾਮ ਪ੍ਰਧਾਨ ਹੈ, ਸੱਚ ਪ੍ਰਧਾਨ ਹੈ, ਇਨਸਾਫ ਪ੍ਰਧਾਨ ਹੈ, ਪ੍ਰੇਮ ਪ੍ਰਧਾਨ ਹੈ, ਦਇਆ ਪ੍ਰਧਾਨ ਹੈ, ਉੱਥੇ ਇਨਸਾਨ ਪ੍ਰਧਾਨ। ਜਿੱਥੇ ਕੂੜ ਪ੍ਰਧਾਨ ਹੈ, ਕੂੜ ਫਿਰ ਪ੍ਰਧਾਨ ਵੇ ਲਾ ਲੋ, ਬੇਇਨਸਾਫੀ ਪ੍ਰਧਾਨ ਹੈ, ਝੂਠ ਤੂਫਾਨ ਪ੍ਰਧਾਨ, ਹੇਰਾ ਫੇਰੀ ਪ੍ਰਧਾਨ, ਉੱਥੇ ਸ਼ੈਤਾਨ ਪ੍ਰਧਾਨ। ਜਿੱਥੇ ਫਿਰ ਜਾਲੀ ਚੜ੍ਹਦੇ ਨੇ ਗੁਰਦੁਆਰਿਆਂ 'ਚ, ਉੱਥੇ ਸ਼ੈਤਾਨ ਪ੍ਰਧਾਨ। ਜਿੱਥੇ ਘਪਲੇ ਹੁੰਦੇ ਰਸੀਦਾਂ ਦੇ, ਸ਼ੈਤਾਨ ਪ੍ਰਧਾਨ। ਉਹਨਾਂ ਦੀ ਇਹ ਬਾਣੀ ਬਦਲੀ ਹੋਈ ਹੈ ਸ਼ੈਤਾਨਾਂ ਦੀ।
ਉਹ ਅਖਰ ਇਨ ਮੈਂ ਨਾਹੀ।
ਉਹੀ ਏਸੀ ਲਾਉਂਦੇ ਨੇ, ਉਹੀ ਸਭ ਕੁਝ ਡਰਾਮੇ ਕਰਦੇ ਨੇ। ਸ਼ੈਤਾਨ ਜਿੱਥੇ ਹੈ, ਜੋ ਸ਼ੈਤਾਨ ਬੁਝਾਇਆ ਸੋ ਕਿਉ ਫੇਰੈ ਨਹੀਂ ਮੰਨਦੇ ਹੋ, ਜੋ ਮਰਜ਼ੀ ਕਹੀ ਜਾਓ ਤੁਸੀਂ, ਕਿਉਂਕਿ Gurbani ਮੰਨਦੀ ਹੈ ਨਾ, ਸੋ ਕਿਉ ਫੇਰੇ ਚਿੱਤ।
ਚਿੱਤ।
ਤਾਂ ਫਰੀਦ ਕਹਿ ਰਿਹਾ, ਉਹ ਨਹੀਂ ਫੇਰਨਗੇ, ਉਹ ਨਹੀਂ ਮੰਨਣਗੇ। ਸਾਰੀ ਦੁਨੀਆ ਮੰਨੂਗੀ Gurbani ਨੂੰ, ਇਹ ਨਹੀਂ ਹੋ ਸਕਦਾ। ਦੁਨੀਆ ਵਿਰੋਧ ਕਰੂਗੀ, ਦੁਨੀਆ ਵਿਰੋਧ ਕਰੂਗੀ। ਜੇ ਦੁਨੀਆ ਵਿਰੋਧ ਕਰੂਗੀ ਤਾਂ ਦੁਨੀਆ ਦੀ ਹੋਂਦ ਹੈ। ਦੁਨੀਆ ਦੀ ਓਨਾ ਚਿਰ ਹੋਂਦ ਹੈ ਜਿੰਨਾ ਚਿਰ Gurbani ਦੀ ਦੁਨੀਆ ਵਿਰੋਧ ਕਰੂਗੀ। ਜਿੱਦਾਂ ਦੁਨੀਆ ਨੇ Gurbani ਦਾ ਵਿਰੋਧ ਛੱਡਤਾ, ਦੁਨੀਆ ਹੀ ਖਤਮ ਹੋ ਜੂਗੀ, ਸਾਰੇ ਸੱਚਖੰਡ ਚਲੇ ਜਾਣਗੇ, ਦੁਨੀਆ ਕਿੱਥੇ ਰਹਿ ਜੂਗੀ? ਦੁਨੀਆ ਦੀ ਹੋਂਦ ਓਨਾ ਚਿਰ ਹੈ ਜਿੰਨਾ ਚਿਰ ਸੱਚ ਦਾ ਵਿਰੋਧ ਕਰੂਗੀ। ਜਿੱਦਣ ਦੁਨੀਆ ਨੇ ਸੱਚ ਦਾ ਵਿਰੋਧ ਛੱਡਤਾ, ਸਾਰੇ ਆਪਣੇ ਘਰ ਚਲੇ ਜਾਣਗੇ, ਦੁਨੀਆ ਖਤਮ, ਸਾਰੇ ਮੁਕਤ ਹੋ ਜਾਣਗੇ। ਜਿਨ੍ਹਾਂ ਨੇ ਦੁਨੀਆ ਤੇ ਰਾਜ ਕਰਨਾ, ਉਹ ਸੱਚ ਦਾ ਖਿਲਾਫ ਕਰਨਗੇ ਹੀ ਕਰਨਗੇ। ਕਿ ਦੁਨੀਆ ਚਾਹੀਦੀ ਹੈ ਉਹਨਾਂ ਨੂੰ, ਦੁਨੀਆ ਤੇ ਰਾਜ ਨਹੀਂ ਕਰਨਾ। ਜਿਨ੍ਹਾਂ ਨੇ ਦੁਨੀਆ ਤੇ ਰਾਜ ਕਰਨਾ, ਉਹਨਾਂ ਨੂੰ ਦੁਨੀਆ ਚਾਹੀਦੀ ਹੈ। ਜਿਨ੍ਹਾਂ ਨੇ ਹੁਕਮ ਚੱਲਣਾ, ਉਹਨਾਂ ਨੂੰ ਦੁਨੀਆ ਚਾਹੀਦੀ, ਉਹਨਾਂ ਨੂੰ ਹੁਕਮ ਚਾਹੀਦਾ। ਜਿਨ੍ਹਾਂ ਨੇ ਆਪਣੇ ਭਾਣੇ ਚੱਲਣਾ, ਉਹਨਾਂ ਨੂੰ ਦੁਨੀਆ ਚਾਹੀਦੀ ਹੈ। ਜਿਨ੍ਹਾਂ ਨੇ ਗੁਰ ਕੇ ਭਾਣੇ ਚੱਲਣਾ, ਉਹਨਾਂ ਨੂੰ ਦੁਨੀਆ ਨਹੀਂ ਚਾਹੀਦੀ।
ਦੋ ਧੜੇ ਨੇ ਇਹ, ਤੀਜਾ ਹੋਰ ਕੋਈ ਨਹੀਂ। ਇੱਕ ਸ਼ੈਤਾਨ ਦਾ ਧੜਾ, ਇੱਕ ਇਨਸਾਨ ਦਾ ਧੜਾ। ਸ਼ੈਤਾਨ ਦਾ ਧੜਾ ਸੱਚ ਤੋਂ ਖਿਲਾਫ ਰਹੂਗਾ, ਰਿਹਾ ਪਿੱਛੇ ਰਿਹਾ, ਹੁਣ ਹੈ ਔਰ ਗਾਹਾਂ ਨੂੰ ਰਹੂਗਾ। ਜਿੰਨਾ ਚਿਰ ਦੁਨੀਆ, ਜਿੰਨਾ ਚਿਰ ਖਿਲਾਫ ਰਹੂਗਾ ਓਨਾ ਚਿਰ ਦੁਨੀਆ। ਜਿੱਦਣ ਇਹਨੇ ਖਿਲਾਫਤ ਛੱਡਤੀ, ਖਤਮ। ਜਿਹਨੇ ਵੀ ਸੱਚ ਦੀ ਖਿਲਾਫਤ ਛੱਡਤੀ, ਉਹ ਸੰਸਾਰ ਤੋਂ ਬਾਹਰ ਚਲਾ ਜਾਂਦਾ ਹੈ। ਉਹ ਸੱਚਖੰਡ 'ਚ ਪ੍ਰਵੇਸ਼ ਕਰਨ, ਉਹਦਾ ਪ੍ਰਵੇਸ਼ ਸੱਚਖੰਡ 'ਚ ਹੈ। ਸੱਚਖੰਡ ਵਿੱਚ ਉਹਦਾ ਪ੍ਰਵੇਸ਼ ਹੈ। ਜਿਹੜਾ ਸੱਚ ਦਾ ਵਿਰੋਧ ਛੱਡ ਦੇਵੇ, ਜਿਹੜਾ ਸੱਚ ਦਾ ਵਿਰੋਧ ਕਰਦਾ ਉਹਨੂੰ ਸੱਚਖੰਡ ਵਾਲੇ ਕਿਵੇਂ ਵੜਨ ਦੇ ਦੇਣਗੇ? ਇਹ ਸਭ ਖੋਟੇ ਨੇ, ਖੋਟੇ ਸਿੱਟੇ ਨਾ।
ਵਾਹ।
ਇਹ ਜਿਹੜਾ ਧਨ ਹੈ ਵੀ ਖੋਟਾ ਧਨ ਹੈ। ਜਿਹੜਾ ਖੋਟਾ ਬੋਲ ਕੇ ਜਿਹੜਾ ਧਨ ਪੈਂਦਾ ਇੱਥੇ ਦੇ ਹਿਸਾਬ ਨਾਲ ਖੋਟਾ ਨਹੀਂ, ਦੁਨੀਆ ਦੇ ਵਿੱਚ ਖਰਾ ਹੀ ਹੈ। ਸੱਚਖੰਡ ਵਿੱਚ ਖੋਟਾ ਉੱਥੇ ਨਹੀਂ ਚੱਲਦਾ ਹੈ, ਉੱਥੇ ਨਹੀਂ ਚੱਲਦਾ ਹੈ। ਉੱਥੇ ਖੋਟਾ ਹੈ, ਇੱਥੇ ਖਰਾ। ਇਹ ਖੋਟਿਆਂ ਦਾ ਧਨ ਬਣਾਇਆ ਹੋਇਆ, ਖੋਟਿਆਂ ਦਾ ਧਨ ਮੰਨਿਆ ਹੋਇਆ। ਧਨ ਖੋਟਾ, ਖੋਟਿਆਂ ਦਾ ਧਨ, ਖੋਟਿਆਂ ਦਾ ਧਨ ਮੰਨਿਆ ਹੋਇਆ। ਖਰੇ ਦਾ ਤੁਹਾਨੂੰ ਮੰਨਦੇ ਹੀ ਨਹੀਂ, ਉਹਨਾਂ ਦਾ ਤਾਂ ਨਾਮ ਧਨ ਹੁੰਦਾ। ਜਿਹੜੇ ਗਿਆਨਵਾਨ ਨੇ ਉਹਨਾਂ ਨੇ ਤੁਹਾਨੂੰ ਧਨ ਨਹੀਂ ਮੰਨਿਆ, ਜਿਹਨੂੰ ਖੋਟੇ ਮੰਨਦੇ ਨੇ। ਕਹਿੰਦੇ ਗਿਆਨੀਆਂ ਦਾ ਧਨ ਨਾਮ ਹੈ, ਨਾਮ ਹੈ ਉਹਨਾਂ ਦਾ ਧਨ।
ਨਾਮ
ਨਾਮ ਨੂੰ ਕਿਉਂ ਨਹੀਂ ਧਨ ਮੰਨਿਆ, ਇਹਨੂੰ ਕਿਉਂ ਮੰਨਿਆ? ਸ਼ੈਤਾਨ ਦੀ ਕਰਾਮਾਤ ਹੈ ਸਾਰੀ। ਸ਼ੈਤਾਨ ਨੇ ਕਬਜ਼ਾ ਕਰ ਲਿਆ। ਸ਼ੈਤਾਨ ਕਬਜ਼ਾ ਕਰ ਲੈਂਦਾ ਹੁੰਦਾ ਹੈ ਉਸ ਬੈਠ ਕਰਕੇ, ਉਸ ਬੈਠ ਇਹ ਸ਼ੈਤਾਨ ਅੱਗੇ ਆ ਜਾਂਦਾ। ਜਿਵੇਂ ਕਾਂਗਰਸ ਦੇ ਜਿਹੜੇ ਵਿਰੋਧ ਕਰਦੇ ਸੀ ਅੰਗਰੇਜ਼ਾਂ ਬੜੇ ਅੰਗਰੇਜ਼ਾਂ ਵਾਲੇ, ਉਹ ਕਾਂਗਰਸ ਵੜ ਗਿਆ ਕਿ ਕਾਂਗਰਸ ਦਾ ਹੀ ਭੱਠਾ ਬਿਠਾ ਦਿੱਤਾ। ਕਾਂਗਰਸ ਵਾਲਿਆਂ ਵੀ ਰਲਾ ਲਏ, ਲੜਾਈ ਦੇ ਨਹੀਂ ਹੁੰਦੇ ਵਿਰੋਧੀ। ਜਦ ਤੋਂ ਅਸੀਂ ਰਲਾ ਲਏ, ਜਦ ਤੋਂ ਭੱਠਾ ਬਿਠਾ ਦਿੱਤਾ। ਗੁਰੂ ਘਰ ਨੇ ਪਾਸੇ ਰੱਖੇ ਸੀ ਕੱਢ ਕੇ, ਕਿਹਾ ਵੀ ਸੀ ਇਹਨਾਂ ਨੂੰ ਮੇਲ ਨਹੀਂ ਕਰਨਾ। ਹੁਣ ਫੇਰ ਆਪਾਂ ਅੱਡ ਹੋ ਜਾਵਾਂਗੇ। ਆਪਾਂ ਅਸੀਂ ਤਾਂ ਅੱਡੇ ਹੀ ਰਹੇ ਹਾਂ ਹਮੇਸ਼ਾ, ਅਸੀਂ ਤਾਂ ਇਹਨਾਂ ਨਾਲ ਰਲੇ ਹੀ ਨਹੀਂ, ਅਸੀਂ ਤਾਂ ਰਹੇ ਅੱਡਾ ਇਹਨਾਂ ਦੇ, ਅਸੀਂ ਕਾ ਰਲਿਆ ਇਹਨਾਂ ਨਾਲ, ਬੋਲੇ ਨਹੀਂ, ਜਾਣੀ ਪ੍ਰਚਾਰ ਨਹੀਂ ਕੀਤਾ। ਆਪ ਅੱਡ ਰਹੇ ਹਾਂ, ਸੀਮਤ ਤਰੀਕੇ ਨਾਲ ਅਸੀਂ ਬੋਲਦੇ ਵੀ ਰਹੇ ਹਾਂ। ਹੁਣ ਜਾਣੀ ਥੋੜਾ ਜਿਹਾ ਮੌਸਮ ਦੇਖ ਕੇ ਹੁਣ ਜ਼ਿਆਦਾ ਬੋਲਣ ਲੱਗ ਗਏ। ਸਾਡੀ ਮਰਜ਼ੀ ਹੈ, ਜਾਂ ਮਰਜ਼ੀ ਬੋਲੀਏ ਜਾਂ ਮਰਜ਼ੀ ਨਾ ਬੋਲੀਏ। ਇਹ ਵੀ ਤਾਂ ਰੌਲਾ ਪਾਉਂਦੇ ਨੇ, ਅਸੀਂ ਵੀ ਰੌਲਾ ਪਾ ਸਕਦੇ ਹਾਂ, ਆਪਣਾ ਪਾਈ ਜਾਣਾ, ਅਸੀਂ ਆਪਣਾ ਪਾਈ ਜਾਂਦੇ। ਬਾਕੀ ਦੁਨੀਆ ਬਈ ਕੋਈ ਕਿਸੇ ਭਾਅ ਵਿੱਚ ਸਬਜ਼ੀ ਹੈ ਆਪਣੀ,
ਸੰਵਿਧਾਨਕ ਹੱਕ ਹੈ।
ਦੇਖੋ ਫ੍ਰੀ ਵੇਚਣ ਲੱਗ ਜੇ ਦੂਏ ਕਹਿਣ ਬਈ ਤੂੰ ਫ੍ਰੀ ਕਾਹਤੇ ਵੇਚਦਾ? ਉਹ ਕਹਿੰਦਾ ਮੇਰੀ ਮਰਜ਼ੀ ਹੈ, ਮੈਂ ਤਾਂ ਫ੍ਰੀ ਵੇਚੂਗਾ, ਮੈਂ ਤਾਂ ਫ੍ਰੀ ਵੇਚੂਗਾ, ਮੇਰੀ ਮਰਜ਼ੀ ਹੈ, ਤੂੰ ਕੌਣ ਹੁੰਦਾ ਮੈਨੂੰ ਕਹਿਣ ਵਾਲਾ? ਤੂੰ ਆਪਣੀ ਜਿੰਨੀ ਮਹਿੰਗੀ ਵੇਚ, ਜੇ ਤੇਰੀ ਵਿਕਦੀ ਹੈ ਤੂੰ ਵੇਚ ਲੈ, ਸਾਡੀ ਤਾਂ ਫ੍ਰੀ ਵਾਲਾ। ਹਾਂਜੀ,
ਉਹ ਅਖਰ ਇਨਮੈ ਨਾਹਿ।
ਉਹ ਅਖਾਰ ਜਿਹੜਾ ਅੱਖਰਾਂ 'ਚ ਨਹੀਂ ਹੈ, ਜਿਹਦੀ ਗੱਲ ਕਰ ਰਹੇ ਹਾਂ ਪਰਮੇਸ਼ਰ ਦੀ, ਉਹ ਅੱਖਰਾਂ 'ਚ ਨਹੀਂ ਹੈ, ਉਹ ਇਹਨਾਂ ਵਰਕਿਆਂ 'ਚ ਨਹੀਂ ਹੈ, ਕਾਗਜ਼ ਸਿਆਹੀ ਦੇ ਵਿੱਚ ਨਹੀਂ ਹੈ ਉਹ, ਉਹਦੀ ਗੱਲ ਹੈ। ਉਹ ਬਿਮਾਰੀਆਂ ਕਿਤਾਬਾਂ 'ਚ ਹੁੰਦੀਆਂ ਨੇ, ਬਿਮਾਰੀਆਂ ਬਾਰੇ
ਜਾਣਕਾਰੀ ਹੁੰਦੀ ਹੈ।
ਬਿਮਾਰੀਆਂ ਬਾਰੇ ਜਾਣਕਾਰੀ ਹੈ ਕਿਤਾਬਾਂ 'ਚ। ਕਿਤਾਬਾਂ ਬਿਮਾਰੀਆਂ ਹੁੰਦੀਆਂ ਨੇ, ਕਿਤਾਬਾਂ 'ਚ ਬਿਮਾਰੀਆਂ ਹੁੰਦੀਆਂ ਨੇ, ਇਹ ਦਵਾਈਆਂ ਨੇ, ਕਿਤਾਬਾਂ ਨਾਲ ਕੇ ਦੇ ਦਈਏ ਦਵਾਈ ਦਾ ਕੰਮ ਕਰ ਲੈਣਗੇ। ਕਿਤਾਬਾਂ 'ਚ ਦਵਾਈਆਂ ਵੀ ਨੇ, ਬਿਮਾਰੀਆਂ ਵੀ ਨੇ। ਉਹਨਾਂ ਬਿਮਾਰੀਆਂ ਹੁੰਦੀਆਂ ਨੇ ਕਿ ਦਵਾਈਆਂ ਹੁੰਦੀਆਂ ਕਿਤਾਬਾਂ 'ਚ? ਕੁਝ ਵੀ ਨਹੀਂ ਹੁੰਦਾ। ਇਹ ਸਾਰੇ ਡਫਰ ਨੇ, ਜਿੰਨੇ ਬੰਦੇ ਨੇ ਇੰਨੇ ਡਫਰ ਨੇ ਇਹ ਬਿਲਕੁਲ। ਇਹ ਆ ਛੋਟੇ ਜਵਾਕ ਵੀ ਨਹੀਂ ਇਹਨਾਂ ਦੀ ਗੱਲ ਮੰਨਦੇ, ਤਾਂ ਇਹ ਬਿਲਕੁਲ ਡਫਰ ਨੇ। ਜਵਾਕ Sikhi ਕਿਉਂ ਛੱਡ ਗਏ? ਉਹਦਾ ਡਫਰ ਨੇ ਆਏ ਹੋਏ ਸਾਰੇ, ਬਿਲਕੁਲ ਡਫਰ, ਖੋ ਗਿਆ ਬਦਮਾਗ, ਕੋਈ ਗੱਲ ਵਜ਼ਨਦਾਰ ਹੈ ਉਹਦੀ ਕੋਲ, ਔਰ ਸ਼ਰਮ ਵਾਲਾ ਕੋਈ ਵਰਕਾ ਹੀ ਨਹੀਂ ਹੈ, ਕੋਈ ਵਰ ਕੋਈ ਜਗ੍ਹਾ ਨਹੀਂ ਹੈ। ਸ਼ਰਮ ਧਰਮ ਕਾ ਡੇਰਾ ਦੂਰ, ਸ਼ਰਮ ਧਰਮ ਦਾ ਬਹੁਤ ਪਿੱਛੇ ਛੱਡਿਆ ਇਹ।
ਡੇਰਾ ਦੂਰ।
Nanak ਕੂੜ ਰਿਹਾ ਭਰਪੂਰ। ਤੇ ਉਦੋਂ ਤਾਂ Nanak ਨੇ ਕਹਿਤਾ ਤਾਂ ਕਿੱਥੇ ਸੀ ਕੂੜ ਰਿਹਾ ਭਰਪੂਰ? ਸਾਰੇ ਮੰਦਰਾਂ 'ਚ, ਸਾਰੇ ਡੇਰਿਆਂ ਤੇ, ਸਾਰੇ ਸੰਤਾਂ ਕੋਲ। ਉਹ ਹੁਣ ਵੀ ਹੈ। ਬਾਣੀ ਤਿੰਨ ਕਾਲ 'ਚ ਸੱਚੀ ਹੈ, ਅੱਜ ਦੇ ਕਾਲ 'ਚ ਵੀ ਬਾਣੀ ਸੱਚੀ ਹੈ। ਜੇ Gurbani ਦੀ ਇੱਕ ਪੰਕਤੀ ਹੈ, ਸ਼ਰਮ ਧਰਮ ਕਾ ਡੇਰਾ Nanak ਕੂੜ ਰਿਹਾ ਭਰਪੂਰ।
ਦੂਰ।
ਉਹ ਕਿੱਥੇ ਹੈ ਹੁਣ? ਉਹ ਹੁਣ ਕਿੱਥੇ ਹੈ? ਅੱਜ ਦੀ ਅੱਜ ਦੀ ਡੇਟ 'ਚ ਕਿੱਥੇ ਹੈ? ਇਹ ਗੱਲ ਦਾ ਤਾਂ ਪ੍ਰਚਾਰ ਹੀ ਨਹੀਂ ਕਰਦੇ ਕੂੜ ਰਿਹਾ ਭਰਪੂਰ ਦਾ। ਉਹ ਦੱਸਣ ਵਿਆਖਿਆ ਕਰਨ ਕਿੱਥੇ ਹੈ ਕੂੜ। ਕੂੜ ਰਾਜਾ, ਕੂੜ ਪ੍ਰਜਾ, ਕੂੜ ਸਭ ਸੰਸਾਰ।
ਦੂਰ ਸਭ ਸੰਸਾਰ।
ਅਜੇ ਤਾਂ ਰਾਜਾ ਵੀ ਨਹੀਂ ਸੀ, ਜਦ ਮਿਨਿਸਟਰ ਵੀ ਆਉਂਦਾ ਨਾ, ਉਹ ਗ੍ਰੰਥੀ ਉੱਠ ਖੜਦਾ, ਉਹ ਗ੍ਰੰਥੀ ਉੱਠ ਖੜਦਾ ਮਿਨਿਸਟਰ ਆਉਂਦਾ ਜਦ, ਉਹ ਤਾਂ ਰਾਜਾ ਵੀ ਨਹੀਂ ਹੈ। ਇੰਨਾ ਡਰ, ਕੂੜ ਨੂੰ ਡਰ ਹੁੰਦਾ ਪਿਆ ਹੁੰਦੀ ਕੂੜ ਹੈ, ਇਹਦਾ ਮਤਲਬ ਉਹ ਕੂੜ ਹੈ, ਸਭ ਕੂੜ ਦਾ ਹੀ ਪਸਾਰਾ, ਮਾਇਆ ਦਾ ਪਸਾਰਾ, ਕੂੜ ਦਾ ਪਸਾਰਾ, ਕੂੜ ਸਭ ਸੰਸਾਰ। ਝੂਠੀ ਮਾਇਆ ਜਗਤ ਬਣਾਇਆ, ਝੂਠੀ ਹੈ ਮਾਇਆ, ਉਹ ਇੱਥੇ ਮਾਇਆ ਝੂਠ ਹੈ ਸਭ ਉੱਥੇ, ਹੋਵੇ ਝੂਠ ਉੱਥੇ, ਸੱਚ ਹੋ ਹੀ ਨਹੀਂ ਸਕਦਾ ਉੱਥੇ। ਹਾਂਜੀ।